ਸਾਹਿਬ ਜੀ ਦਾ ਪਵਿੱਤਰ ਅੰਕ ਪੰਜ ਸੌ ਦੋ, ਗੋਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਪਰਮ ਸ਼ਕਤੀ ਹੈ ਜੋ ਅਕਾਲ ਪੁਰਖ ਵਾਹਿਗੁਰੂ, ਉਹ ਸਾਨੂੰ ਸਾਰਿਆਂ ਨੂੰ ਸ਼ਰਨ ਦੇਣ ਦੇ ਯੋਗ ਹੈ। ਹੁਣ ਦੇਖੋ, ਅਸੀਂ ਜੇ ਆਪਣੇ ਜੀਵਨ ਵਿੱਚ ਕਿਸੇ ਇਨਸਾਨ ਦੀ, ਕਿਸੇ ਰਾਜ ਦੀ, ਕਿਸੇ ਸੱਤਾ ਦੀ ਸ਼ਰਨ ਲਵਾਂਗੇ, ਉਹ ਮਿਟ ਜਾਏਗਾ ਜਾਂ ਉਹਦੇ ਵਿੱਚ ਊਣਤਾਈਆਂ ਨਿਕਲ ਆਉਣਗੀਆਂ। ਉਹ ਪਰਮ ਸ਼ਕਤੀ ਹੈ ਜਿਹੜੀ, ਉਹਦੇ ਵਿੱਚ ਕੋਈ ਊਣਤਾਈ ਨਹੀਂ ਨਿਕਲਦੀ, ਨਾ ਉਹ ਕਦੇ ਜਾ ਰਹੀ ਹੈ, ਨਾ ਆ ਰਹੀ ਹੈ, ਨਾ ਮਰ ਰਹੀ ਹੈ, ਨਾ ਜਿਉ ਰਹੀ ਹੈ, ਉਹ ਤੇ ਇੱਕ ਰਸ ਚੱਲ ਰਹੀ ਹੈ। ਇਸ ਕਰਕੇ ਉਹ ਸਮਰੱਥ ਸਾਨੂੰ ਸ਼ਰਨ ਦੇਣ ਦੇ। ਦੁੱਖ ਭੰਜਨ, ਸਾਡੇ ਦੁੱਖ ਦੂਰ ਕਰਨ ਵਾਲਾ ਹੈ, ਸੁਖ ਰਾਏ, ਸੁਖ ਦੇਣ ਵਾਲਾ ਹੈ। ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਾਰੇ ਗੁਰੂ ਜੀ ਕਹਿੰਦੇ ਆ, ਜਾਹੇ ਕਲੇਸ਼ ਮਿਟੈ ਭੈ ਭਰਮਾ, ਨਿਰਮਲ ਗੁਣ ਪਰਬ ਗਾਏ। ਉਸ ਮਾਲਕ ਦੇ ਨਿਰਮਲ ਗੁਣ ਜੇ ਅਸੀਂ ਗਾਵਾਂਗੇ, ਹੁਣ ਗੁਣ ਗਾਉਣਾ ਕੀ ਹੈ? ਹੁਕਮ ਰਜਾਈ ਚੱਲਣਾ, ਤੇ ਸਾਡੇ ਜੀਵਨ ਦੇ ਵਿੱਚੋਂ ਕਲੇਸ਼, ਭੈ ਤੇ ਭਰਮ ਮਿਟ ਜਾਣਗੇ। ਭੈ ਡਰ, ਹਰ ਟਾਈਮ ਆਹ ਨਾ ਹੋ ਜੇ ਕਿਤੇ, ਆਹ ਨਾ ਹੋ ਜੇ, ਆਹ ਨਾ ਹੋ ਜੇ, ਤੇ ਉਹ ਡਰ ਕਾਹਦਾ? ਭਰਮਾਂ ਕਰਕੇ। ਸਾਰਾ ਦਿਨ ਭਰਮਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਕਿਤੇ ਮੇਰਾ ਆਹ ਨਾ ਹੋ ਜਾਏ, ਕਿਤੇ ਮੈਨੂੰ ਐ ਨਾ ਹੋ ਜਾਏ। ਕੌਣ ਹੈ? ਨਿਰਭਉ। ਸਾਡੇ ਅੰਦਰ ਕਿੱਥੇ ਵਸ ਰਿਹਾ? ਸਾਡੇ ਅੰਦਰ। ਜੇ ਨਿਰਭਉ ਸਾਡੇ ਅੰਦਰ ਹੈ, ਫਿਰ ਸਾਨੂੰ ਡਰਨ ਦੀ ਕੀ ਲੋੜ ਹੈ? ਤੇ ਜੇ ਅਸੀਂ ਕਿਸੇ ਕੋਲੋਂ ਡਰਾਂਗੇ ਹੀ ਨਹੀਂ, ਤੇ ਅਸੀਂ ਨੂੰ ਨਫ਼ਰਤ ਵੀ ਨਹੀਂ ਕਰਾਂਗੇ ਕਿਸੇ ਨਾਲ। ਡਰ ਹੀ ਨਫ਼ਰਤ ਪੈਦਾ ਕਰਦਾ ਨਾ, ਜੇ ਡਰ ਨਹੀਂ ਤੇ ਨਫ਼ਰਤ ਨਹੀਂ। ਹੁਣ ਦੇਖੋ, ਅਸੀਂ ਰੋਗਾਂ ਤੋਂ ਡਰਦੇ ਹਾਂ, ਤਾਂ ਕਰਕੇ ਰੋਗਾਂ ਨੂੰ ਨਫ਼ਰਤ ਕਰਦੇ ਹਾਂ। ਅਸੀਂ ਦੁੱਖਾਂ ਤੋਂ ਡਰਦੇ ਹਾਂ, ਤਾਂ ਕਰਕੇ ਅਸੀਂ ਦੁੱਖਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ। ਡਰਦੇ ਹਾਂ ਨਾ, ਇਸ ਕਰਕੇ। ਸੋ ਜੇ ਬੰਦਾ ਨਿਰਭਉ ਹੋ ਜਾਏ, ਫਿਰ ਕੈਸਾ ਜੀਵਨ ਹੋਏਗਾ? ਗੋਬਿੰਦ ਤੁਝ ਬਿਨ ਅਵਰ ਨ ਠਾਉ। ਠਾਉ ਕਹਿੰਦੇ ਟਿਕਾਣਾ। ਗੋਬਿੰਦ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਮਾਲਕ, ਸ੍ਰਿਸ਼ਟੀ ਨੂੰ ਬਣਾਉਣ ਵਾਲੀ ਸ਼ਕਤੀ, ਪਰਮ ਸ਼ਕਤੀ ਪਰਮਾਤਮਾ, ਤੇਰੇ ਤੋਂ ਬਿਨਾਂ ਹੋਰ ਕੋਈ ਜਗ੍ਹਾ ਹੈ ਵੀ ਨਹੀਂ, ਕਿੱਥੇ ਜਾਵਾਂਗੇ? ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ ਰਹਾਉ। ਐ ਮੇਰੇ ਮਾਲਕਾ, ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਿਆ, ਮੇਰੇ ਉੱਤੇ ਵੀ ਕਿਰਪਾ ਕਰ ਦੇ, ਤਾਂ ਕਿ ਮੈਂ ਚੌਵੀ ਘੰਟੇ ਤੈਨੂੰ ਯਾਦ ਰੱਖਾਂ, ਜਪਦਾ ਰਵਾਂ, ਤੈਨੂੰ ਚੇਤੇ ਵਿੱਚ ਰੱਖਾਂ। ਜਪੀ ਤੁਮਾਰਾ ਨਾਮ, ਤੇਰਾ ਨਾਮ ਮੈਂ ਜਪਦਾ ਰਵਾਂ। ਇਹਦੇ ਇਹ ਇਹਨੂੰ ਅੱਗੇ ਵਧੋ ਥੋੜ੍ਹਾ ਜਿਹਾ, ਨਹੀਂ ਤੇ ਫਿਰ ਨਾਮ ਜਪ ਤੇ ਖੜ੍ਹ ਗਏ ਤੇ ਖੜ੍ਹ ਜਾਓਗੇ। ਜੇ ਵਿਚਾਰ ਨੂੰ ਅੱਗੇ ਤੋਰੋਗੇ, ਨਾਮ ਜਪਣਾ ਕੀ ਹੈ? ਚੇਤੇ ਵਿੱਚ ਰੱਖਣਾ, ਉਸ ਦੀ ਹੋਂਦ ਨੂੰ ਮੰਨ ਕੇ ਤੁਰਨਾ ਵੀ ਪਰਮਾਤਮਾ ਹੀ ਸਭ ਕੁਝ ਕਰ ਰਿਹਾ, ਮੈਂ ਕੁਝ ਨਹੀਂ ਕਰ ਰਿਹਾ। ਜੇ ਉਹ ਕਰ ਰਿਹਾ ਤੇ ਫਿਰ ਮੈਂ ਸਹੀ ਕਰਾਂ, ਗਲਤ ਕਿਉਂ ਕਰਾਂ?
ਉਹ ਮੇਰੇ ਅੰਦਰ ਬੈਠਾ ਮੈਨੂੰ ਵੇਖ ਰਿਹਾ ਹੈ, ਫਿਰ ਮੈਂ ਗਲਤ ਕਰਾਂ ਤਾਂ ਕਰਾਂ ਕਿਉਂ, ਸਹੀ ਕਰਾਂ। ਸੋ ਗੁਰੂ ਜੀ ਕਹਿੰਦੇ, ਮਾਲਕ ਅੱਗੇ ਅਰਦਾਸ ਕਰਦੇ ਨੇ ਗੁਰੂ ਜੀ ਆਪਣੇ ਵੱਲ ਆਪਣੇ ਉੱਤੇ ਲਾ ਕੇ ਕਹਿੰਦੇ ਨੇ, ਕਰ ਕਿਰਪਾ ਪਾਰ ਬ੍ਰਹਮ ਸੁਆਮੀ ਜਪੀ ਤੁਮਾਰਾ ਨਾਉ, ਮੈਂ ਤੇਰਾ ਨਾਮ ਹਮੇਸ਼ਾ ਜਪਦਾ ਰਹਾਂ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਣੀ, ਵੱਡੇ ਭਾਗ ਲਿਵ ਲਾਗੀ। ਹੁਣ ਸਤਿਗੁਰੂ ਜੀ ਨੇ ਕਹਿ ਦਿੱਤਾ ਕਿ ਕਿਰਪਾ ਕਰੋ ਪਾਰ ਬ੍ਰਹਮ ਸੁਆਮੀ, ਮੈਂ ਤੁਹਾਡਾ ਨਾਮ ਜਪਦਾ ਰਵਾਂ। ਹੁਣ ਇਹ ਨਾਮ ਜਪਣ ਦੀ ਆਦਤ, ਨਾਮ ਜਪਣ ਦੀ ਜੁਗਤ, ਨਾਮ ਜੀਵਨ ਦੇ ਵਿੱਚ ਕਿਵੇਂ ਜਪਣਾ ਹੈ, ਕੈਸਾ ਨਾਮ ਹੈ, ਕੌਣ ਹੈ, ਕੈਸਾ ਨਾਮ ਹੈ, ਕਿਹੜੇ ਅੱਖਰਾਂ ਦਾ ਨਾਮ ਹੈ, ਇਹ ਸਭ ਕੁਝ ਕਿੱਥੋਂ ਪਤਾ ਲੱਗੇਗਾ? ਸਤਿਗੁਰ ਸੇਵ, ਪੂਰੇ ਗੁਰੂ ਦੀ ਸ਼ਰਨ ਲੈ ਲਈਏ। ਹੁਣ ਸਾਡੇ ਪੂਰੇ ਗੁਰੂ ਜੀ ਕੌਣ ਨੇ? ਸ਼ਬਦ ਗੁਰੂ। ਸ਼ਬਦ ਗੁਰੂ ਦੀ ਸ਼ਰਨ ਕੀ ਹੈ? ਸ਼ਬਦਾਂ ਨੂੰ ਮੰਨ ਲੈਣਾ। ਤੇ ਸ਼ਬਦਾਂ ਨੂੰ ਮੰਨਾਂਗੇ ਤਾਂ ਹੀ ਜੇ ਸੁਣਾਂਗੇ ਤੇ ਸਮਝਾਂਗੇ। ਬਾਣੀ ਸੁਣ ਨਹੀਂ ਰਹੇ, ਬਾਣੀ ਸਮਝ ਨਹੀਂ ਰਹੇ, ਫਿਰ ਉਹਨੂੰ ਜੀਵਨ ਵਿੱਚ ਲਾਗੂ ਨਹੀਂ ਕਰ ਰਹੇ, ਫਿਰ ਸ਼ਰਨ ਕਿਵੇਂ ਹੋਈ ਸਾਡੀ? ਅਸੀਂ ਤੇ ਸ਼ਰਨ ਗੁਰੂ ਦੀ ਲੈ ਹੀ ਨਹੀਂ ਰਹੇ। ਇਸ ਕਰਕੇ ਗੁਰੂ ਜੀ ਕਹਿੰਦੇ ਸ਼ਰਨ ਲਓ ਗੁਰੂ ਦੀ, ਹਰ ਚਰਨੀ। ਤੇ ਫਿਰ ਜਦੋਂ ਸਤਿਗੁਰ ਦੀ ਸ਼ਰਨ ਲਵਾਂਗੇ ਤੇ ਸਤਿਗੁਰੂ ਜੀ ਕਿਹਦੇ ਨਾਲ ਜੋੜਦੇ ਆ? ਪੂਰੇ ਗੁਰੂ ਨਾਲ, ਪੂਰੇ ਸਤਿਗੁਰੂ ਨਾਲ, ਅਕਾਲ ਪੁਰਖ ਨਾਲ, ਵਾਹਿਗੁਰੂ ਨਾਲ, ਅੱਲਾ ਨਾਲ, ਗੌਡ ਨਾਲ। ਵੱਡੇ ਭਾਗ ਲਿਓ ਲਾਗੀ, ਸਮਝੋ ਫਿਰ ਭਾਗ ਜਾਗ ਪਏ, ਕਿਸਮਤ ਜਾਗ ਪਈ, ਪਰਮਾਤਮਾ ਨਾਲ ਸੁਰਤ ਜੁੜ ਗਈ, ਗੁਰੂ ਜੀ ਨੇ ਜੋੜੀ। ਇਹ ਇਹ ਕਿੱਥੋਂ ਜੁੜਦਾ? ਨਾਮ ਜਪਣਾ ਕਿੱਥੋਂ ਬਣਨਾ? ਗੁਰੂ ਕੋਲ। ਇਸ ਕਰਕੇ ਗੁਰਬਾਣੀ ਨਾਲ ਜੁੜੋ। ਕਵਲ ਪ੍ਰਗਾਸ ਪਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਕਵਲ, ਕਵਲ ਕਹਿੰਦੇ ਆ ਫੁੱਲ ਨੂੰ। ਇੱਥੇ ਕਾਹਦੇ ਵਾਸਤੇ ਵਰਤਿਆ ਗਿਆ? ਹਿਰਦੇ ਵਾਸਤੇ। ਇਹ ਹਿਰਦੇ ਦੇ ਵਿੱਚ ਪ੍ਰਕਾਸ਼ ਆ ਜਾਊਗਾ, ਰੋਸ਼ਨੀ ਆ ਜਾਊ। ਹੁਣ ਜਿਵੇਂ ਜਿਵੇਂ ਬੰਦਾ ਗਿਆਨ ਲੈਂਦਾ ਹੈ, ਬੰਦੇ ਦੇ ਮਨ ਅੰਦਰ ਪ੍ਰਕਾਸ਼ ਆਉਂਦਾ ਜਾਂਦਾ ਨਾ। ਹੁਣ ਦੇਖੋ ਆਪਾਂ ਇੰਨੀਆਂ ਪੜ੍ਹਾਈਆਂ ਕਰਦੇ ਹਾਂ ਤੇ ਕਾਹਦੇ ਵਾਸਤੇ ਕਰਦੇ ਹਾਂ? ਗਿਆਨ ਲੈਣ ਵਾਸਤੇ ਕਰਦੇ ਹਾਂ। ਉਹ ਗਿਆਨ ਸਾਨੂੰ ਦੁਨੀਆ ਉੱਤੇ ਪੈਸਾ ਕਮਾਉਣ ਦੀ ਜੁਗਤ ਦੱਸਦਾ, ਜਿਹੜਾ ਗਿਆਨ ਅਸੀਂ ਬਾਹਰੋਂ ਲੈ ਰਹੇ ਹਾਂ। ਪਰ ਗੁਰੂ ਜੀ ਦਾ ਗਿਆਨ ਸਾਨੂੰ ਜੀਵਨ ਜਾਚ ਦੱਸਦਾ ਕਿ ਜੀਵਨ ਕਿਸ ਤਰ੍ਹਾਂ ਦਾ ਜਿਉਣਾ ਹੈ। ਹੁਣ ਇੱਕ ਬੰਦਾ ਬਹੁਤ ਪੜ੍ਹ ਗਿਆ, ਆਫੀਸਰ ਲੱਗ ਗਿਆ, ਪਰ ਉਹਦੇ ਅੰਦਰ ਆਤਮਿਕ ਗੁਣ ਨਹੀਂ ਹੈਗੇ, ਪਰਮਾਤਮਾ ਦਾ ਨਿਰਮਲ ਭਾਉ ਨਹੀਂ ਹੈਗਾ। ਉਹ ਠੱਗੀਆਂ, ਫਰੇਬ, ਉਹ ਚਾਹ ਪਾਣੀ ਵੀ ਦੂਜਿਆਂ ਤੋਂ ਮੰਗੀ ਜਾਂਦੇ ਆ। ਜੇ ਕਿਸੇ ਦੇ ਅੰਦਰ ਰੱਬ ਦੀ ਯਾਦ ਹੈ, ਚੰਗੇ ਗੁਣ ਨੇ, ਉਹ ਫਿਰ ਪੜ੍ਹ ਕੇ ਆਫੀਸਰ ਬਣ ਗਿਆ ਤੇ ਉਹ ਫਿਰ ਲੋਕਾਂ ਦਾ ਭਲਾ ਕਰਦਾ।
ਐਸੇ ਕਰਕੇ ਕੋਈ ਚੰਗਿਆਈ ਵਿੱਚ ਲੱਗਿਆ ਹੋਇਆ, ਕੋਈ ਬੁਰਾਈ ਵਿੱਚ ਲੱਗਿਆ ਹੋਇਆ। ਸੋ ਗਿਆਨ ਹੈ ਜਿਹੜਾ ਉਹ ਸਾਡੇ ਹਿਰਦੇ ਨੂੰ ਪ੍ਰਕਾਸ਼ਮਾਨ ਕਰਦਾ। ਕਮਲ ਪ੍ਰਗਾਸ਼ ਭਏ ਕਿੱਥੇ ਸਾਧ ਸੰਗੇ, ਸਾਧੂਆਂ ਦੀ, ਸਾਧ ਦੀ ਸੰਗਤ ਵਿੱਚ। ਸਾਧ ਦਾ ਮਤਲਬ ਗੁਰੂ। ਜਦੋਂ ਵੀ ਸਾਧ ਸ਼ਬਦ ਆਉਂਦਾ, ਸਾਡੇ ਸਾਹਮਣੇ ਚੋਲਾ ਉਹ ਫਰੇਬ ਜਿਹਾ ਸਾਡੇ ਸਾਹਮਣੇ ਆ ਕੇ ਖੜ ਜਾਂਦਾ। ਬਦਲ ਦਈਏ ਇਸ ਨੀਅਤ ਨੂੰ ਆਪਣੀ ਨੂੰ। ਸਾਧ ਗੁਰੂ ਤੇ ਗੁਰੂ ਦੀ ਸੰਗਤ, ਅਸੀਂ ਗੁਰਬਾਣੀ ਦੀ ਸੰਗਤ ਕਰਨੀ ਹੈ। ਚੌਵੀ ਘੰਟੇ ਹੈ ਸ਼ਬਦ ਦੀ ਸੰਗਤ। ਹੁਣ ਦੇਖੋ, ਅਸੀਂ ਗਿਆਨ ਲੈ ਲਿਆ। ਗਿਆਨ ਅਸੀਂ ਚਾਹੇ ਇੰਗਲੈਂਡ ਵਗ ਜਾਈਏ, ਕੈਨੇਡਾ ਵਗ ਜਾਈਏ, ਕਿਤੇ ਦੱਖਣੀ ਭਾਰਤ ਵਗ ਜਾਈਏ, ਕਿਤੇ ਮਰਜ਼ੀ ਰਹੀਏ, ਖੇਤ ਰਹੀਏ, ਘਰੇ ਰਹੀਏ, ਕੋਈ ਕੰਮ ਕਰੀਏ, ਗਿਆਨ ਤੇ ਸਾਡੇ ਕੋਲ ਹੀ ਹੈ ਨਾ, ਉਹ ਤੇ ਹਮੇਸ਼ਾ ਸਾਡੇ ਨਾਲ ਹੈ। ਇਸ ਕਰਕੇ ਸ਼ਬਦ ਗੁਰੂ ਦੀ ਸੰਗਤ ਚੌਵੀ ਘੰਟਿਆਂ ਦੀ ਹੈ, ਜੇ ਕਿਸੇ ਨੂੰ ਕਰਨੀ ਆ ਗਈ। ਦੁਰਮਤ ਬੁੱਧ ਤਿਆਗੀ, ਮਾੜੀ ਮੱਤ ਅੰਦਰੋਂ ਨਿਕਲਦੀ ਜਾਊ। ਜਦੋਂ ਮਾੜਾ ਖਿਆਲ ਆਊਗਾ, ਗੁਰੂ ਦੀ ਗੱਲ ਯਾਦ ਆ ਜੂਗੀ। ਜਦੋਂ ਮਾੜਾ ਖਿਆਲ ਆਊਗਾ, ਗੁਰੂ ਦੀ ਗੱਲ ਯਾਦ ਆ ਜੂਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਉਹ ਦੀਨਾਂ ਉੱਤੇ ਦਇਆ ਕਰਨ ਵਾਲੇ ਮਾਲਕ ਨੂੰ, ਹੁਣ ਦੀਨਾਂ ਉੱਤੇ ਦਇਆ ਕਰਨ ਵਾਲਾ ਮਾਲਕ ਉਹ ਕਿਵੇਂ ਹੈ? ਉਹਦਾ ਸਿਸਟਮ ਹੈ, ਉਹ ਸਿਸਟਮ ਸਾਰਿਆਂ ਵਾਸਤੇ ਇੱਕੋ ਜਿਹਾ ਹੈ। ਦੇਖੋ, ਜੇ ਕੋਈ ਬੰਦਾ ਛੋਟੀ ਜਾਤ ਜਾਂ ਛੋਟੇ ਨੀਵੇਂ ਉਸ ਚੋਂ ਹੈ, ਉਹ ਨਸ਼ਾ ਕਰਦਾ, ਉਹਨੇ ਵੀ ਮਰਨਾ ਹੀ ਹੈ, ਉਹਦੇ ਵੀ ਗੁਰਦੇ ਫੇਲ ਹੋਣੇ ਹੋਣੇ ਹੈ। ਤੇ ਜੇ ਕੋਈ ਵੱਡੇ ਤੋਂ ਵੱਡਾ ਅਮੀਰ ਉਹ ਕਰਦਾ ਤੇ ਉਹਦੇ ਵੀ ਹੋਣੇ ਹੀ ਹੋਣੇ। ਕੁਦਰਤੀ ਨਿਯਮ ਹੈ, ਕੌਸਮਿਕ ਲਾ ਹੈ। ਇਸ ਕਰਕੇ ਉਹ ਮਾਲਕ ਦਾ ਨਿਯਮ ਤੇ ਸਾਰਿਆਂ ਵਾਸਤੇ ਇੱਕੋ ਜਿਹਾ ਹੈ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਉਹ ਦੀਨਾਂ ਉੱਤੇ ਦਇਆ ਕਰਨ ਵਾਲਾ ਇਸ ਤਰ੍ਹਾਂ ਹੈ ਉਹ ਮਾਲਕ। ਉਹਦਾ ਸਿਸਟਮ ਹੈ ਨਾ ਜਿਹੜਾ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੈ, ਇਕੁਅਲਟੀ ਹੈ ਉਹਦੇ ਵਿੱਚ। ਆਠ ਪਹਿਰ ਹਰ ਕੇ ਗੁਣ ਗਾਵੈ। ਫਿਰ ਉਹ ਬੰਦਾ ਜਿਹੜਾ ਮਾਲਕ ਨਾਲ ਜੁੜ ਜਾਂਦਾ ਨਾ, ਅੱਠੇ ਪਹਿਰ ਉਹਦੇ ਗੁਣ ਗਾਉਂਦਾ। ਹੁਣ ਗੁਣ ਗਾਉਣ ਦਾ ਮਤਲਬ ਚਾਪਲੂਸੀ ਕਰਦਾ? ਨਹੀਂ ਨਹੀਂ, ਚਾਪਲੂਸੀ ਦਾ ਮਾਲਕ ਭੁੱਖਾ ਨਹੀਂ ਹੈਗਾ। ਬਾਣੀ ਵਿੱਚੋਂ ਪੜ੍ਹ ਕੇ ਸੁਣਾ ਦਿੰਦਾ। ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ, ਆਪਣੀ ਵਡਿਆਈ ਤਮਾ ਨਹੀਂ ਕਰਾਉਂਦਾ। ਹੋਰ ਪੜ੍ਹ ਕੇ ਸੁਣਾਵਾਂ। ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਅਸੀਂ ਉਹਦੀ ਸਿਫਤ ਸਲਾਹ ਕਰਦੇ ਰਹੀਏ ਤੇ ਉਹ ਵੱਡਾ ਨਹੀਂ ਹੋ ਜਾਂਦਾ, ਤੇ ਜੇ ਅਸੀਂ ਨਾ ਕਰੀਏ ਤੇ ਉਹ ਛੋਟਾ ਨਹੀਂ ਹੋ ਜਾਂਦਾ। ਉਹਨੂੰ ਕੋਈ ਮਤਲਬ ਨਹੀਂ ਸਾਡੀ ਸਿਫਤ ਸਲਾਹ ਨਾਲ। ਇਹਦਾ ਮਤਲਬ ਗੁਣ ਗਾਉਣ ਦਾ ਮਤਲਬ ਕੀ ਹੈ? ਆਖੇ ਲੱਗਣਾ, ਹੁਕਮ ਵਿੱਚ ਤੁਰਨਾ, ਹੁਕਮ ਰਜਾਈ ਚੱਲਣਾ। ਪਹਿਲੀ ਪੌੜੀ ਦੀ ਆਖਰੀ ਪੰਕਤੀ ਜਪਜੀ ਸਾਹਿਬ ਰੋਜ਼ ਪੜ੍ਹਦਾ ਨਾ ਸਿੱਖ ਨੇ, ਪਹਿਲੀ ਪੌੜੀ ਦੀ ਆਖਰੀ ਪੰਕਤੀ। ਕਿਵ ਸਚਿਆਰਾ ਹੋਈਐ, ਸਵਾਲ ਹੈ ਸਾਡੇ ਮਨ ਦਾ, ਕਿਵ ਕੂੜੈ ਟੁੱਟੈ ਪਾਲ। ਐ ਮਾਲਕਾ, ਸੱਚ ਦਾ ਰੂਪ ਕਿਵੇਂ ਹੋਵਾਂਗੇ ਤੇ ਸਾਡੇ ਅੰਦਰੋਂ ਇਹ ਕੂੜ ਦੀ ਕੰਧ ਜਿਹੜੀ ਬਣੀ ਹੋਈ ਹੈ ਟੁੱਟੇਗੀ ਕਿਵੇਂ?
ਗੁਰੂ ਜੀ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਨਾਨਕ ਜੀ ਕਹਿੰਦੇ ਉਹ ਜਦੋਂ ਇਹ ਆਕਾਰ ਬਣਿਆ ਸਾਰਾ, ਉਹਨੇ ਆਪਣੇ ਵਿੱਚੋਂ ਇਹ ਸਾਰਾ ਆਕਾਰ ਬਣਾਇਆ, ਉਹਨੇ ਸਿਸਟਮ ਦਿੱਤਾ, ਇੱਕ ਨਿਯਮ ਬਣਾਏ ਨੇ। ਉਹਨਾਂ ਨਿਯਮਾਂ 'ਚ ਨਿਯਮਬੱਧ ਸਾਰਾ ਸੰਸਾਰ ਚੱਲ ਰਿਹਾ, ਕੋਸਮਿਕ ਲਾ, ਕੁਦਰਤੀ ਨਿਯਮਾਂ ਵਿੱਚ ਸਾਰਾ ਸੰਸਾਰ ਚੱਲ ਰਿਹਾ। ਉਹਨਾਂ ਨੂੰ ਸਮਝ ਤੇ ਉਹਨਾਂ ਨਾਲ ਜੁੜ ਜਾ ਤੇ ਤੂੰ ਸਚਿਆਰ ਹੋ ਜਾਏਗਾ, ਸੱਚ ਦਾ ਰੂਪ ਹੋ ਜਾਏਗਾ। ਇਹ ਇਹ ਪੰਕਤੀ ਕਹਿੰਦੀ ਹੈ, ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੈ ਸਗਲ ਜੰਜਾਲਾ। ਜੀਵਨ ਦੇ ਵਿੱਚ ਸਾਡੇ ਕੋਲ ਕੰਮ ਘੱਟ ਹੈ ਤੇ ਜੰਜਾਲ ਜ਼ਿਆਦੇ ਨੇ। ਸ਼ਾਮ ਦੀ ਬਾਣੀ ਪੜ੍ਹਦੇ ਆ ਨਾ, ਉਦੋਂ ਪੜ੍ਹਦੇ ਆ ਇੱਕ ਪੰਕਤੀ, ਕਾਹੇ ਰੇ ਮਨ ਚਿਤਵੈ ਉਦਮ। ਇੱਥੇ ਚਿਤਵੈ ਸ਼ਬਦ ਆ ਜਿਹੜਾ, ਇੱਥੇ ਧਿਆਨ ਦਿਓ। ਉਦਮ ਕਰਨਾ ਹੈ, ਪਰ ਉਦਮ ਦੇ ਬਾਰੇ ਜੰਜਾਲ ਨਹੀਂ ਬਣਾਉਣਾ, ਖਚਤ ਨਹੀਂ ਹੋਣਾ ਉਹਦੇ ਵਿੱਚ, ਆਪਣੀ ਸੋਚ ਮੰਡਲ ਵਿੱਚ ਨਹੀਂ ਪੈਣ ਦੇਣਾ। ਕੰਮ ਕਰਨਾ, ਕਿਰਤ ਕਰਨੀ। ਐਸਾ ਜਿਹੜਾ ਫਿਰ ਜਦੋਂ ਆਪਾਂ ਇਹ ਜੰਜਾਲ ਨੂੰ ਛੱਡ ਦੇਵਾਂਗੇ ਸੰਸਾਰ ਦੇ ਨੂੰ, ਕਿਰਤ ਕਰਦੇ ਜਾਵਾਂਗੇ, ਫਿਰ ਜਿਹੜਾ ਜੀਵਨ ਆ ਸੱਚਾ ਤੇ ਸੁੱਚਾ ਹੋਏਗਾ। ਆਪ ਤਰੈ ਸੰਗਤ ਸਭ ਉਧਰੈ, ਉਹ ਫਿਰ ਆਪ ਵੀ ਬਚ ਜਾਏਗਾ ਵਿਕਾਰਾਂ ਤੋਂ ਤੇ ਜਿਹੜੇ ਉਹਦੇ ਨਾਲ ਸੰਗਤ ਕਰਨਗੇ ਉਹ ਵੀ ਬਚ ਜਾਣਗੇ। ਬਿਨਸੈ ਸਗਲ ਜੰਜਾਲਾ, ਜਿਹੜੇ ਜੀਵਨ ਦੇ ਜੰਜਾਲ ਹੈ, ਮਾਇਆ ਇੱਕ ਬੰਧਨ ਹੈ, ਉਹ ਟੁੱਟ ਜਾਣਗੇ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਉਹ ਮਾਲਕ ਸਾਡੇ ਨਾਲ ਇਸ ਤਰ੍ਹਾਂ ਜੁੜਿਆ ਹੋਇਆ ਜਿਵੇਂ ਤਾਣਾ ਤੇ ਪੇਟਾ। ਦੇਖੋ ਹੁਣ ਜੇ ਕੋਈ ਬੰਦਾ ਤਾਣਾ ਤਣ ਲਵੇ ਤੇ ਉਹ ਪਾਉਣ ਦੇ ਕੰਮ ਨਹੀਂ ਆਉਂਦਾ ਨਾ, ਉਹਦੇ ਵਿੱਚ ਪੇਟਾ ਪਾਉਂਦਾ ਤਾਂ ਹੀ ਤਾਣਾ ਕੰਮ ਆਉਂਦਾ। ਤਾਣਾ ਤੇ ਪੇਟਾ ਆਪਸ ਵਿੱਚ ਰਲਦੇ ਆ ਤਾਂ ਹੀ ਕੱਪੜਾ ਬਣਦਾ ਹੈ। ਇਸ ਤਰ੍ਹਾਂ ਹੀ ਅਸੀਂ ਉਸ ਮਾਲਕ ਨਾਲ ਜੁੜੇ ਹੋਏ ਹਾਂ ਤਾਣੇ ਪੇਟੇ ਵਾਂਗ। ਇਹਨੂੰ ਸਮਝਣਾ ਗੱਲ ਨੂੰ ਕਿ ਮਾਲਕ ਸਾਡੇ ਵਿੱਚ, ਇਹਦਾ ਕਹਿਣ ਦਾ ਭਾਵ ਕੀ ਹੈ? ਮਾਲਕ ਸਾਡੇ ਵਿੱਚ ਹੈ, ਅਸੀਂ ਮਾਲਕ ਵਿੱਚ ਹਾਂ। ਅਸੀਂ ਪਰਮ ਸ਼ਕਤੀ ਵਿੱਚੋਂ ਬਣੇ ਆ, ਪਰਮ ਸ਼ਕਤੀ ਵਿੱਚ ਰਹਿ ਰਹੇ ਹਾਂ, ਪਰਮ ਸ਼ਕਤੀ ਸਾਡੇ ਅੰਦਰ ਹੈ, ਅਸੀਂ ਪਰਮ ਸ਼ਕਤੀ ਵਿੱਚ ਹੀ ਦੁਬਾਰੇ ਸਮਾ ਜਾਣਾ ਹੈ। ਇੱਥੇ ਫਿਰ ਸਾਰਾ ਜਿਹੜਾ ਵਹਿਮ ਭਰਮ ਨੇ ਸਾਡੇ ਜਿਹੜੇ ਸਾਨੂੰ ਪਾਏ ਹੋਏ ਆ ਧਾਰਮਿਕ ਅਦਾਰਿਆਂ ਵੱਲੋਂ, ਉਹ ਟੁੱਟ ਜਾਣਗੇ, ਕਿਉਂਕਿ ਹੈ ਹੀ ਨਹੀਂ ਕੁਝ, ਆ ਉੱਥੋਂ ਬਣੇ ਆ ਤੇ ਮਿਟ ਜਾਵਾਂਗੇ ਬਸ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਨਾਨਕ ਜੀ ਕਹਿੰਦੇ ਐ ਇਸ ਕਰਕੇ ਮੈਂ ਵੀ ਮਾਲਕ ਜੀ ਤੇਰੀ ਸ਼ਰਨ ਲਈ ਹੈ ਤੇ ਦੇ ਰਾਖਿਓ ਹਾਥ, ਤੁਸੀਂ ਮੈਨੂੰ ਆਪਣੀ ਕਿਰਪਾ ਕਰਕੇ ਹੀ ਬਚਾਉਂਦੇ ਹੋ, ਯਾਨੀ ਟੋਟਲੀ ਸਮਰਪਣ।
ਉਸ ਅਕਾਲ ਪੁਰਖ ਵਾਹਿਗੁਰੂ ਪਰਮ ਸ਼ਕਤੀ ਹੈ ਨਾ ਜਿਹੜੀ, ਉਹੀ ਸਾਨੂੰ ਚਲਾ ਰਹੀ ਹੈ, ਉਹੀ ਸਾਡੇ ਜੀਵਨ ਨੂੰ ਸੇਧ ਦੇ ਰਹੀ ਹੈ, ਉਹੀ ਆਤਮਿਕ ਜੀਵਨ ਸਾਡੇ ਅੰਦਰ ਚੱਲ ਰਿਹਾ ਜੋ ਉੱਥੋਂ ਪੈਦਾ ਹੁੰਦਾ ਹੈ। ਸੋ ਅਸੀਂ ਉਸ ਮਾਲਕ ਨੂੰ ਹਮੇਸ਼ਾ ਯਾਦ ਰੱਖੀਏ, ਚੇਤੇ ਵਿੱਚ ਰੱਖੀਏ ਤੇ ਹਮੇਸ਼ਾ ਹਮੇਸ਼ਾ ਉਹਦੇ ਨਾਲ ਜੁੜੇ ਰਹੀਏ।